ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਿਲਕੁਲ ਨੇੜੇ ਨੇ, ਤੁਸੀਂ ਇਲੈਕਸ਼ਨ ਲੜੋਗੇ, ਕਿਵੇਂ ਦੀਆਂ ਤਿਆਰੀਆਂ ਨੇ ਤੁਹਾਡੀਆਂ?
ਅਸੀਂ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ, ਉਸ ਦੇ ਜੋ ਬਾਈ ਦੀ ਸੋਚ ਸੀ ਉਸ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਗੱਲ ਵਾਰਸ ਪੰਜਾਬ ਦੀ ਕਰੀਏ, ਪੰਜਾਬ ਦੇ ਹੱਕਾਂ ਦੀ ਕਰੀਏ, ਜੋ ਪੰਜਾਬ ਦੀ ਖੁਦ ਮੁਖਤਿਆਰੀ ਦੀ ਕਰੀਏ, ਪਹਿਲਾਂ ਉਹ ਚੀਜ਼ ਇੰਪੋਰਟੈਂਟ ਆ, ਨਾ ਕਿ ਇਲੈਕਸ਼ਨ ਇੰਪੋਰਟੈਂਟ। ਉਹ ਧਰਮ ਨੂੰ ਪ੍ਰਮੁੱਖ ਰੱਖ ਕੇ ਬੈਠੇ ਆ ਵੀ ਉਹ ਇਹ ਚਾਹੁੰਦੇ ਆ ਵੀ ਇੱਕ ਲਾਅ ਬਣਾਇਆ ਜਾਵੇ ਵੀ ਜਿਹੜਾ ਵੀ ਕਿਸੇ ਧਰਮ ਦੀ ਬੇਅਦਬੀ ਕਰਦਾ ਉਸ ਨੂੰ ਸਜ਼ਾ ਦਿੱਤੀ ਜਾਵੇ। ਸਿੰਘ ਆਪ ਕੋਈ ਉਸ ਦਾ ਡਿਸੀਜਨ ਲੈਂਦੇ ਆ ਜਾਂ ਸੋਧਾ ਲਾਉਂਦੇ ਆ ਤਾਂ ਫਿਰ ਸਰਕਾਰਾਂ ਉਹਨੂੰ ਫਿਰ ਤਕਲੀਫ ਹੁੰਦੀ ਆ।
ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਇੱਥੋਂ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਵੀ ਜਾਂਦੇ ਨੇ।
ਵੀ ਪੰਜਾਬ ਦੇ ਹੋਰ ਕਿਤੇ ਜਾ ਕੇ ਆਪਾਂ ਲੈਂਡ ਨਹੀਂ ਬਾਏ ਕਰ ਸਕਦੇ, ਆਪਣੇ ਕੋਲੇ ਉਹ ਰਾਈਟਸ ਨਹੀਂ ਹੈਗੇ। ਆਪਾਂ ਨੂੰ ਵੀ ਕੁਛ ਇਹੋ ਜਿਹਾ ਕਾਨੂੰਨ ਚਾਹੀਦਾ ਗਾ ਵੀ ਹੋਰ ਸਟੇਟਾਂ ਵਾਲੇ ਇੱਥੇ ਆ ਕੇ ਕੰਮ ਕਰ ਸਕਣ, ਨਾ ਉਹ ਜ਼ਮੀਨ ਲੈ ਸਕਣ, ਨਾ ਉਹ ਵੋਟ ਬਣਾ ਸਕਣ।
ਇੱਕ ਪਾਸੇ ਰਾਮ ਰਹੀਮ ਹੋਰਾਂ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ, ਦੂਜੇ ਪਾਸੇ ਜਥੇਦਾਰ ਹਵਾਰਾ ਹੋਰਾਂ ਦੀ ਮਾਤਾ ਨੇ ਜਿਹੜੇ ਉਹ ਬਹੁਤ ਗੰਭੀਰ ਰੂਪ ਦੇ ਵਿੱਚ ਬਿਮਾਰ ਨੇ, ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ। ਦੋਵੇਂ ਚੀਜ਼ਾਂ ਨੂੰ ਕਿਵੇਂ ਸਮਝ?
ਵੀ ਇੱਕ ਸਾਧ ਨੂੰ ਬਾਰ-ਬਾਰ ਪਰੋਲ ਦੇ ਦਿੰਦੇ ਆ, ਤੇਈ ਚੌਵੀ ਵਾਰੀ ਪਰੋਲ ਮਿਲ ਚੁੱਕੀ ਹੈਗੀ ਉਹਨੂੰ। ਤੇ ਸਾਡੇ ਸਿੰਘ ਜਿਹੜੇ ਬੰਦੀ ਸਿੰਘ, ਉਹ ਕਿਸੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਉਹ ਪੰਥ ਪ੍ਰਤੀ ਕਾਰਜਾਂ ਕਰਕੇ, ਪੰਜਾਬ ਪ੍ਰਤੀ ਕਾਰਜਾਂ ਕਰਕੇ ਜੇਲ੍ਹਾਂ ਵਿੱਚ ਬੈਠੇ ਆ ਤੇ ਉਹਨਾਂ ਨੂੰ ਨਾ ਕੋਈ ਪਰੋਲ ਆ, ਨਾ ਕੋਈ ਛੁੱਟੀ ਆ। ਤੇ ਇਹ ਵੱਖਵਾਦੀ ਵਾਲੀ ਗੱਲ ਨਹੀਂ ਹੈਗੀ। ਪੰਜਾਬ ਲਈ ਸਿੱਖਾਂ ਲਈ ਕਾਨੂੰਨ ਹੋਰ ਆ, ਹੋਰ ਸੂਬਿਆਂ ਲਈ ਤੇ ਹੋਰ ਧਰਮਾਂ ਲਈ ਕਾਨੂੰਨ ਹੋਰ ਆ। ਉਹ ਧਰਮ ਨੂੰ ਪ੍ਰਮੁੱਖ ਰੱਖ ਕੇ ਬੈਠੇ ਆ ਵੀ ਉਹ ਇਹ ਚਾਹੁੰਦੇ ਆ ਵੀ ਇੱਕ ਲਾਅ ਬਣਾਇਆ ਜਾਵੇ ਵੀ ਜਿਹੜਾ ਵੀ ਕਿਸੇ ਧਰਮ ਦੀ ਬੇਅਦਬੀ ਕਰਦਾ ਉਸ ਨੂੰ ਸਜ਼ਾ ਦਿੱਤੀ ਜਾਵੇ। ਸਿੰਘ ਆਪ ਕੋਈ ਉਸ ਦਾ ਡਿਸੀਜਨ ਲੈਂਦੇ ਆ ਜਾਂ ਸੋਧਾ ਲਾਉਂਦੇ ਆ ਤਾਂ ਫਿਰ ਸਰਕਾਰਾਂ ਉਹਨੂੰ ਫਿਰ ਤਕਲੀਫ ਹੁੰਦੀ ਆ।
ਸਾਡੇ ਨਾਲ ਦੀਪ ਸਿੱਧੂ ਦੇ ਬ੍ਰਦਰ ਮਨਦੀਪ ਸਿੱਧੂ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, ਸਾਲ ਦੇ ਕਰੀਬ ਹੋ ਗਿਆ ਮੋਰਚਾ ਚੱਲ ਰਿਹਾ, ਪਰ ਹਲੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਜੀ?
ਦੇਖੋ ਬਾਈ ਗੁਰਜੀਤ ਸਿੰਘ ਖਾਲਸਾ ਜੀ, ਜੇ ਆਪਾਂ ਕਹਿ ਦਈਏ ਟਾਵਰ ਦੇ ਉੱਪਰ ਇੱਕ ਸਾਲ ਤੋਂ ਬੈਠੇ, ਅੱਜ ਪੂਰਾ ਇੱਕ ਸਾਲ ਹੋ ਗਿਆ, ਉਹ ਕੋਈ ਆਪਣੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇਗੇ, ਉਹ ਧਰਮ ਨੂੰ ਪ੍ਰਮੁੱਖ ਰੱਖ ਕੇ ਬੈਠੇ ਆ ਵੀ ਉਹ ਇਹ ਚਾਹੁੰਦੇ ਆ ਵੀ ਇੱਕ ਲਾਅ ਬਣਾਇਆ ਜਾਵੇ ਵੀ ਜਿਹੜਾ ਵੀ ਕਿਸੇ ਧਰਮ ਦੀ ਬੇਅਦਬੀ ਕਰਦਾ ਉਸ ਨੂੰ ਸਜ਼ਾ ਦਿੱਤੀ ਜਾਵੇ। ਤੇ ਜੇ ਇਹਨੂੰ ਆਪਾਂ ਫਿਰ ਦੂਜੇ ਪਾਸੇ ਲੈ ਲਈਏ ਵੀ ਜੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ, ਜੇ ਉਸ ਚੀਜ਼ ਦਾ ਜੇ ਸਿੰਘ ਆਪ ਕੋਈ ਉਸ ਦਾ ਡਿਸੀਜਨ ਲੈਂਦੇ ਆ ਜਾਂ ਸੋਧਾ ਲਾਉਂਦੇ ਆ ਤਾਂ ਫਿਰ ਸਰਕਾਰਾਂ ਉਹਨੂੰ ਫਿਰ ਤਕਲੀਫ ਹੁੰਦੀ ਆ। ਵੀ ਸਰਕਾਰਾਂ ਲਈ ਕੋਈ ਇਹ ਵੱਡੀ ਚੀਜ਼ ਨਹੀਂ ਹੈ ਇੱਕ ਲਾਅ ਬਣਾਉਣਾ, ਫਰੇਮ ਕਰਨਾ, ਕਿਉਂਕਿ ਹਾਊਸ ਕਿੰਨੇ ਵਾਰੀ ਬੈਠ ਚੁੱਕਿਆ ਹੈਗਾ। ਤਾਂ ਉਹ ਇਸ ਚੀਜ਼ ਦਾ ਹੱਲ ਹੀ ਨਹੀਂ ਕੱਢਣਾ ਚਾਹੁੰਦੇ, ਕਿਉਂਕਿ ਉਹ ਸਿਆਸਤ ਜਿਹੜੀ ਆ ਪਹਿਲਾਂ ਵਾਲੀਆਂ ਸਰਕਾਰਾਂ ਨੇ, ਚਾਹੇ ਮੌਜੂਦਾ ਸਰਕਾਰਾਂ ਨੇ, ਬੇਅਦਬੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੇਨ ਮੁੱਦਾ ਰੱਖ ਕੇ ਸਰਕਾਰਾਂ ਬਣਾਈਆਂ ਗਈਆਂ ਜਾਂ ਸਰਕਾਰਾਂ ਸਿੱਟੀਆਂ ਗਈਆਂ ਇਸ ਚੀਜ਼ ਤੇ। ਤੇ ਮੈਂ ਇਹੀ ਆਵਾਮ ਨੂੰ, ਸੰਗਤ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਕਹਿਣਾ ਚਾਹੂੰਗਾ ਵੀ ਜਿਹੜੀ ਵੀ ਸਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਦੇ ਤੇ ਜਾਂ ਉਸ ਨੂੰ ਵਰਤ ਕੇ ਸਰਕਾਰ ਬਣਾਉਣਾ ਚਾਹੁੰਦੀ ਆ, ਆਪਾਂ ਨੂੰ ਉਸ ਚੀਜ਼ ਤੋਂ ਸੁਚੇਤ ਹੋਣਾ ਚਾਹੀਦਾ ਹੈਗਾ। ਧਰਮ ਦੀ ਸਿਆਸਤ ਹੋਣੀ ਚਾਹੀਦੀ ਹੈ ਕਿ ਨਾ ਕਿ ਧਰਮ ਦੇ ਨਾਂ ਤੇ ਸਿਆਸਤ ਹੋਣੀ ਚਾਹੀਦੀ ਹੈ।
ਅੱਛਾ ਬਾਈ ਜੀ, ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਿਲਕੁਲ ਨੇੜੇ ਨੇ, ਤੁਸੀਂ ਇਲੈਕਸ਼ਨ ਲੜੋਗੇ, ਕਿਵੇਂ ਦੀਆਂ ਤਿਆਰੀਆਂ ਨੇ ਤੁਹਾਡੀਆਂ?
ਦੇਖੋ, ਇਲੈਕਸ਼ਨ ਲੜਨਾ ਨਹੀਂ ਲੜਨਾ ਉਹ ਤਾਂ ਬਾਅਦ ਦੀਆਂ ਗੱਲਾਂ, ਸਾਰੇ ਬੈਠ ਕੇ ਫੈਸਲਾ ਲੈਣਗੇ। ਪਰ ਸਭ ਤੋਂ ਪਹਿਲਾਂ ਅਸੀਂ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ, ਉਸ ਦੇ ਜੋ ਬਾਈ ਦੀ ਸੋਚ ਸੀ ਉਸ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੇ ਸਾਡੇ ਨੌਜਵਾਨ ਚਾਹੇ ਉਹ ਜੇਲ੍ਹਾਂ ਵਿੱਚ ਬੈਠੇ ਆ ਵਾਰਸ ਪੰਜਾਬ ਜਥੇਬੰਦੀ ਦੇ, ਜਿਹੜੇ ਆਪਦੇ ਹੱਕਾਂ ਦੀ, ਪੰਜਾਬ ਦੀ ਗੱਲ ਕਰਦੇ ਸੀ, ਤੇ ਉਹੀ ਅਸੀਂ ਹੁਣ ਕਰ ਚਾਹੁੰ ਅਸੀਂ ਵੀ ਇਹੀ ਆ ਵੀ ਇਕੱਠੇ ਹੋ ਕੇ ਅਸੀਂ ਗੱਲ ਵਾਰਸ ਪੰਜਾਬ ਦੀ ਕਰੀਏ, ਪੰਜਾਬ ਦੇ ਹੱਕਾਂ ਦੀ ਕਰੀਏ, ਜੋ ਪੰਜਾਬ ਦੀ ਖੁਦ ਮੁਖਤਿਆਰੀ ਦੀ ਕਰੀਏ। ਪਹਿਲਾਂ ਉਹ ਚੀਜ਼ ਇੰਪੋਰਟੈਂਟ ਆ, ਨਾ ਕਿ ਇਲੈਕਸ਼ਨ ਇੰਪੋਰਟੈਂਟ ਆ।
ਅੱਛਾ ਬਾਈ, ਇੱਕ ਪੰਜਾਬ ਦੇ ਵਿੱਚ ਪ੍ਰਵਾਸ ਦਾ ਮੁੱਦਾ ਬਹੁਤ ਵੱਡਾ ਹੈ, ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਇੱਥੋਂ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਵੀ ਜਾਂਦੇ ਨੇ, ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਜਿਹੜਾ ਜੇ ਕੋਈ ਆਪਣੇ ਕੋਲ ਇਨਫਰਾਸਟ੍ਰਕਚਰ ਹੋਊਗਾ, ਸਰਕਾਰਾਂ ਆਪਾਂ ਨੂੰ ਕੁਛ ਇਹੋ ਜਿਹਾ ਸਿਸਟਮ ਬਣਾ ਕੇ ਦੇਣਗੀਆਂ ਵੀ ਆਪਣੇ ਨੌਜਵਾਨ ਇੱਥੋਂ ਨਾ ਜਾਣ। ਜੇ ਉਹ ਜਾਂਦੇ ਆ, ਸਪੇਸ ਖਾਲੀ ਹੁੰਦੀ ਆ, ਤੇ ਕੋਈ ਲਾਅ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਹੜੇ ਪ੍ਰਵਾਸੀ ਇੱਥੇ ਆਉਂਦੇ ਆ, ਜਿਵੇਂ ਪੰਜਾਬ ਲਈ ਆ ਵੀ ਪੰਜਾਬ ਦੇ ਹੋਰ ਕਿਤੇ ਜਾ ਕੇ ਆਪਾਂ ਲੈਂਡ ਨਹੀਂ ਬਾਏ ਕਰ ਸਕਦੇ, ਆਪਣੇ ਕੋਲੇ ਉਹ ਰਾਈਟਸ ਨਹੀਂ ਹੈਗੇ ਹੋਰ ਸਟੇਟਾਂ ਨੇ ਦਿੱਤੇ ਹੋਏ, ਤੇ ਉਹ ਰਾਏ ਆਪਾਂ ਨੂੰ ਵੀ ਕੁਛ ਇਹੋ ਜਿਹਾ ਕਾਨੂੰਨ ਚਾਹੀਦਾ ਗਾ ਵੀ ਹੋਰ ਸਟੇਟਾਂ ਵਾਲੇ ਇੱਥੇ ਆ ਕੇ ਕੰਮ ਕਰ ਸਕਣ, ਨਾ ਉਹ ਜ਼ਮੀਨ ਲੈ ਸਕਣ, ਨਾ ਉਹ ਵੋਟ ਬਣਾ ਸਕਣ। ਜੇ ਇਹ ਸਿਸਟਮ ਆਪਣਾ ਸਿਸਟਮ ਹਿੱਲ ਗਿਆ ਤਾਂ ਜਿਹੜੀ ਪੰਜਾਬ ਦੀ ਖੁਦ ਮੁਖਤਿਆਰੀ ਆ ਜਾਂ ਪੰਜਾਬ ਦੀ ਹੋਂਦ ਆ, ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀ, ਉਹ ਆਪਣੇ ਤੋਂ ਖੁੱਸ ਜੂਗੀ। ਇਸ ਚੀਜ਼ ਤੇ ਆਪਾਂ ਨੂੰ ਅੱਜ ਡਟ ਕੇ ਖੜੇ ਹੋ ਕੇ ਸਾਥ ਦੇਣਾ ਚਾਹੀਦਾ।
ਅੱਛਾ ਬਾਈ, ਬੰਦੀ ਸਿੰਘਾਂ ਦਾ ਮੁੱਦਾ ਹਮੇਸ਼ਾ ਜਦ ਇਲੈਕਸ਼ਨ ਆਉਂਦੀ ਹੈ ਤਾਂ ਗਰਮਾਇਆ ਰਹਿੰਦਾ। ਪਿਛਲੇ ਦਿਨਾਂ ਦੇ ਵਿੱਚ ਟਿੱਪਣੀ ਕੀਤੀ ਸੀ ਸੁਪਰੀਮ ਕੋਰਟ ਨੇ ਕਿ ਜਿਹੜੇ ਕੈਦੀਆਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਕਈ ਬੰਦੀ ਸਿੰਘ ਵੀ ਉਸ ਸੂਚੀ ਦੇ ਵਿੱਚ ਆਉਂਦੇ ਨੇ। ਤੁਸੀਂ ਕਿਵੇਂ ਸਮਝਦੇ ਹੋ, ਇੱਕ ਪਾਸੇ ਰਾਮ ਰਹੀਮ ਹੋਰਾਂ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ, ਦੂਜੇ ਪਾਸੇ ਜਥੇਦਾਰ ਹਵਾਰਾ ਹੋਰਾਂ ਦੀ ਮਾਤਾ ਨੇ ਜਿਹੜੇ ਉਹ ਬਹੁਤ ਗੰਭੀਰ ਰੂਪ ਦੇ ਵਿੱਚ ਬਿਮਾਰ ਨੇ, ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ, ਦੋਵੇਂ ਚੀਜ਼ਾਂ ਨੂੰ ਕਿਵੇਂ ਸਮਝਦੇ ਹੋ?
ਦੇਖੋ, ਇਹ ਤਾਂ ਜਿਹੜਾ ਪੱਖਪਾਤ ਦੀ ਗੱਲ ਆ ਉਹ ਤਾਂ ਸਿੱਖਾਂ ਲਈ ਹਮੇਸ਼ਾ ਹੀ ਹੁੰਦਾ ਰਿਹਾ ਹੈਗਾ। ਉਹ ਆਪਣੇ ਲਈ ਕਾਨੂੰਨ ਹੋਰ ਆ, ਹੋਰ ਜੇ ਆਪਾਂ ਕਹਿ ਲਈਏ ਇੰਡੀਅਨ ਸਟੇਟ ਨੇ ਦੂਜੇ ਧਰਮਾਂ ਲਈ ਜਾਂ ਦੂਜੇ ਸਟੇਟਾਂ ਲਈ ਕਾਨੂੰਨ ਹੋਰ ਆ, ਸਿੱਖਾਂ ਲਈ ਖਾਲਸਿਆਂ ਲਈ ਕਾਨੂੰਨ ਹੋਰ ਆ। ਇਹ ਉਹਨਾਂ ਨੇ ਸਾਬਤ ਵੀ ਇਸ ਚੀਜ਼ ਤੋਂ ਕਰਤੀ ਵੀ ਇੱਕ ਸਾਧ ਨੂੰ ਬਾਰ-ਬਾਰ ਪਰੋਲ ਦੇ ਦਿੰਦੇ ਆ, ਤੇਈ ਚੌਵੀ ਵਾਰੀ ਪਰੋਲ ਮਿਲ ਚੁੱਕੀ ਹੈਗੀ ਉਹਨੂੰ, ਤੇ ਸਾਡੇ ਸਿੰਘ ਜਿਹੜੇ ਬੰਦੀ ਸਿੰਘ, ਉਹ ਕਿਸੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਉਹ ਪੰਥ ਪ੍ਰਤੀ ਕਾਰਜਾਂ ਕਰਕੇ, ਪੰਜਾਬ ਪ੍ਰਤੀ ਕਾਰਜਾਂ ਕਰਕੇ ਜੇਲ੍ਹਾਂ ਵਿੱਚ ਬੈਠੇ ਆ। ਤੇ ਉਹਨਾਂ ਨੂੰ ਨਾ ਕੋਈ ਪਰੋਲ ਆ, ਨਾ ਕੋਈ ਛੁੱਟੀ ਆ, ਨਾ ਉਹਨਾਂ ਦੀਆਂ ਰਿਹਾਈਆਂ ਹੋ ਰਹੀਆਂ, ਨਾ ਉਹਨਾਂ ਦੀ ਕੋਈ ਜਿਹੜੀ ਉਹਦੇ ਪੈਰਾਮੀਟਰਸ ਸੈੱਟ ਹੋ ਰਹੇ ਹੈਗੇ, ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਆ। ਤਾਂ ਇਹੀ ਆ ਵੀ ਇਹ ਸਾਨੂੰ ਆਪ ਹੀ ਵੱਖ ਹੋਣ ਦੀ ਗੱਲਾਂ ਕਰਦੇ ਆ, ਸਰਕਾਰਾਂ ਹੀ ਇਹੋ ਜਿਹੀਆਂ ਨੀਤੀਆਂ ਘੜਦੀਆਂ। ਜੇ ਵੀ ਜੇ ਅਸੀਂ ਕੋਈ ਗੱਲ ਕਰਦੇ ਆ ਤਾਂ ਫਿਰ ਅਸੀਂ ਵੱਖਵਾਦੀ ਹੋ ਜਾਂਦੇ ਆ, ਤੇ ਇਹ ਵੱਖਵਾਦੀ ਵਾਲੀ ਗੱਲ ਨਹੀਂ ਹੈਗੀ। ਪੰਜਾਬ ਲਈ, ਸਿੱਖਾਂ ਲਈ ਕਾਨੂੰਨ ਹੋਰ ਆ, ਹੋਰ ਸੂਬਿਆਂ ਲਈ ਤੇ ਹੋਰ ਧਰਮਾਂ ਲਈ ਕਾਨੂੰਨ ਹੋਰ ਆ। ਇਹ ਚੀਜ਼ ਦਾ ਸਰਕਾਰਾਂ ਨੂੰ ਵੀ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ। ਮੈਂ ਤਾਂ ਕਹੂੰਗਾ ਆਪਣੀਆਂ ਸਰਕਾਰਾਂ ਨੂੰ ਵੀ ਕੋਈ ਨਾ ਕੋਈ ਸਟੇਟਮੈਂਟ ਦੇਣੀ ਚਾਹੀਦੀ ਆ, ਜੇ ਉਹ ਪੰਜਾਬ ਪ੍ਰਤੀ ਜਾਂ ਪੰਥ ਪ੍ਰਤੀ ਸੱਚੇ ਹੋ ਕੇ ਗੱਲ ਕਰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
ਧੰਨਵਾਦ ਬਾਈ।
ਇਹ ਸਨ ਸਾਡੇ ਨਾਲ ਬਾਈ ਦੀਪ ਸਿੰਘ ਸਿੱਧੂ ਦੇ ਭਰਾ ਮਨਦੀਪ ਸਿੱਧੂ, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਹੈ। ਤੁਹਾਨੂੰ ਉਹਨਾਂ ਨਾਲ ਦੇ ਨਾਲ ਗੱਲਬਾਤ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਹੋਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।